ਕੌਮਾਂਤਰੀ ਨਸ਼ਾ ਤਸਕਰੀ ਮਾਮਲੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਨਿਰਦੇਸ਼ ਜਾਰੀ ਕੀਤੇ ਨੇ। ਕੋਰਟ ਨੇ ਪੰਜਾਬ ਪੁਲਿਸ ਤੋਂ ਪੁੱਛਿਆ ਹੈ ਕਿ ਉਹ ਦੱਸਣ ਕਿ ਨਸ਼ਾ ਤਸਕਰੀ ਮਾਮਲੇ 'ਚ ਕਿੰਨੇ ਲੋਕ ਗ੍ਰਿਫਤਾਰ ਕੀਤੇ ਗਏ ਨੇ। ਕੋਰਟ ਨੇ ਪੰਜਾਬ ਪੁਲਿਸ ਨੂੰ ਕਿਹਾ ਹੈ ਕਿ ਉਹ ਦੱਸਣ ਕਿ ਕੌਣ ਲੋਕ ਤਸਕਰੀ ਕਰਦੇ ਨੇ ਅਤੇ ਇਹਨਾਂ ਪਿੱਛੇ ਕਿਸ ਦਾ ਹੱਥ ਹੈ। ਪੰਜਾਬ ਪੁਲਿਸ ਇਹ ਵੀ ਦੱਸੇਗੀ ਕਿ ਕਿੰਨੀ ਗਿਣਤੀ ਹੈ ਜੋ ਕਿ ਨਸ਼ਿਆਂ ਦਾ ਸ਼ਿਕਾਰ ਹੋ ਚੁੱਕੀ ਹੈ। ਕੁੱਲ ਮਿਲਾ ਕੇ ਪੰਜਾਬ ਪੁਲਿਸ ਨੂੰ ਕੋਰਟ ਮੂਹਰੇ ਡਰੱਗ ਤਸਕਰਾਂ ਦੇ ਨਾਮ ਦੱਸਣੇ ਪੈਣਗੇ। ਕੋਰਟ ਨੇ ਐਨਆਰਆਈ ਡਰੱਗਸ ਤਸਕਰਾਂ ਦੀ ਜਾਣਕਾਰੀ ਵੀ ਪੰਜਾਬ ਪੁਲਿਸ ਤੋਂ ਮੰਗੀ ਹੈ। ਇਹ ਮਾਮਲੇ ਦੀ ਅਗਲੀ ਸੁਣਵਾਈ ਪੱਚੀ ਸਤੰਬਰ ਨੂੰ ਹੋਵੇਗੀ। ਸੋ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੂਰਾ ਵੇਰਵਾ ਮੰਗਿਆ ਹੈ ਪੰਜਾਬ ਪੁਲਿਸ ਤੋਂ ਕਿ ਕਿੰਨੇ ਲੋਕ ਨਸ਼ਾ ਤਸਕਰੀ ਵਿੱਚ ਰੁੱਝੇ ਹੋਏ ਨੇ ਅਤੇ ਕੌਣ ਲੋਕ ਇਸ ਦੇ ਪਿੱਛੇ ਨੇ। ਇਸ ਉੱਤੇ ਵਧੇਰੇ ਜਾਣਕਾਰੀ ਨਾਲ ਸਾਡੇ ਪੱਤਰਕਾਰ ਨੇਹਾ ਸਲਾਰੀਆ ਸਾਡੇ ਨਾਲ ਜੁੜੇ ਹੋਏ ਹੈ। ਨੇਹਾ, ਕਿਸ ਮਾਮਲੇ ਤੇ ਸੁਣਵਾਈ ਕਰਦਿਆਂ ਹੋਇਆਂ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ ਪਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ?
ਜੀ ਬਿਲਕੁਲ, ਜੋ ਪੰਜਾਬ ਦੇ ਸਾਬਕਾ ਡੀਜੀਪੀ ਹੈਗੇ ਨੇ ਸ਼ਸ਼ੀਕਾਂਤ, ਉਹਨਾਂ ਵੱਲੋਂ ਜਿਹੜੀ ਪਟੀਸ਼ਨ ਪਾਈ ਗਈ ਕਿ ਇੰਟਰਨੈਸ਼ਨਲ ਡਰੱਗ ਰੈਕੇਟ ਕੇਸ, ਜੋ ਕਿ ਛੇ ਹਜ਼ਾਰ ਕਰੋੜ ਰੁਪਏ ਤੋਂ ਵੀ ਵੱਧ ਦਾ ਸਕੈਮ ਜਿਹੜਾ ਹੈਗਾ, ਉਸ ਦੇ ਵਿੱਚ ਅੱਜ ਜਿਹੜੀ ਪੰਜਾਬ ਪੁਲਿਸ ਹੈਗੀ ਉਹਨਾਂ ਨੇ ਆਪਣੀ ਜਿਹੜੀ ਸਟੇਟਸ ਰਿਪੋਰਟ ਦਰਜ ਕਰਨੀ ਸੀ ਤੇ ਉਹ ਉਹਨਾਂ ਨੇ ਸੀਲ ਕਵਰ ਵਿੱਚ ਦੇ ਦਿੱਤੀ ਹੈ।
ਜੀ ਜੀ
ਤੇ ਹਾਈ ਕੋਰਟ ਨੇ ਅੱਜ ਤਿੰਨ ਚਾਰ ਬਹੁਤ ਇੰਪੋਰਟੈਂਟ ਜਿਹੜੇ ਹੈਗੇ ਨੇ ਆਰਡਰ ਜਾਰੀ ਕੀਤੇ ਨੇ। ਇੱਕ ਤਾਂ ਇਹੀ ਹੈਗਾ ਕਿ ਪੰਜਾਬ ਪੁਲਿਸ ਨੇ ਨਿਰਦੇਸ਼ ਦਿੱਤੇ ਗਏ ਨੇ ਕਿ ਸਭ ਤੋਂ ਪਹਿਲੇ ਇਹ ਦੱਸਣ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੋਈ ਸੀ ਜੋ ਕਿ ਡਰੱਗ ਤਸਕਰਾਂ ਦੇ ਉੱਤੇ ਨਕੇਲ ਪਾਉਣ ਦੀ, ਤਾਂ ਉਹ ਦੱਸਣ ਕਿ ਕਿੰਨੇ ਲੋਕ ਜਿਹੜੇ ਨੇ ਹੁਣੇ ਤੱਕ ਉਹਨਾਂ ਵੱਲੋਂ ਅਰੈਸਟ ਕੀਤੇ ਗਏ ਨੇ ਤੇ ਜਿਹੜੇ ਅਰੈਸਟ ਕੀਤੇ ਗਏ ਨੇ ਉਹਨਾਂ ਦੇ ਵਿੱਚੋਂ ਪਤਾ ਲਗਾਉਣ ਕਿ ਸਮਗਲਰਸ ਕਿੰਨੇ ਲੋਕ ਹੈਗੇ ਨੇ, ਕਿਉਂਕਿ ਉਸ ਤੋਂ ਬਾਅਦ ਪਤਾ ਚੱਲ ਸਕੇਗਾ।
ਜੀ
ਔਰ ਦੂਸਰੀ ਚੀਜ਼ ਜਿਹੜੀ ਐਨ ਆਰ ਆਈ ਬਾਰੇ ਹਾਈ ਕੋਰਟ ਨੇ ਕਹੀ ਹੈ ਕਿ ਐਨ ਆਰ ਆਈ ਜਿਹੜੇ ਹੈਗੇ ਨੇ, ਕਿਹੜੇ ਕਿਹੜੇ ਐਨ ਆਰ ਆਈ ਇਸ ਦੇ ਵਿੱਚ ਇਨਵੋਲਵ ਨੇ ਤੇ ਜਿਹਨਾਂ ਦੇ ਨਾਮ ਸਾਹਮਣੇ ਆ ਚੁੱਕੇ ਨੇ ਉਹ ਉਸ ਤੋਂ ਪਤਾ ਲਗਾਇਆ ਜਾ ਸਕੇ ਕਿ ਉਹਨਾਂ ਦੇ ਖਿਲਾਫ ਕਿਹੜੀ ਕਿਹੜੀ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਚੁੱਕੀ ਹੈ। ਤੇ ਹੁਣ ਫਿਲਹਾਲ ਪੰਜਾਬ ਪੁਲਿਸ ਦੇ ਉੱਤੇ ਬਹੁਤ ਵੱਡਾ ਜਿਹੜਾ ਹੈਗਾ ਇੱਕ ਟਾਸਕ ਜੁੜ ਗਿਆ ਹਾਈ ਕੋਰਟ ਦੇ ਵੱਲੋਂ ਜਿਹੜਾ ਦਿੱਤਾ ਗਿਆ, ਜਿਸ ਦੇ ਵਿੱਚ ਇਹ ਵੀ ਸਾਫ਼ ਹੋ ਪਾਏਗਾ ਕਿ ਇੱਕ ਤਾਂ ਨਸ਼ੇ ਨਸ਼ੇਖੋਰ, ਨਸ਼ੇ ਦੇ ਆਦੀ ਕਿੰਨੇ ਲੋਕ ਬਣ ਚੁੱਕੇ ਨੇ ਔਰ ਕਿੰਨੇ ਲੋਕ ਜਿਹੜੇ ਹੈਗੇ ਨੇ ਸਮਗਲਰਸ ਨੇ ਤੇ ਪੰਜਾਬ ਪੁਲਿਸ ਉਹਨਾਂ ਲਈ ਕੀ ਕੀ ਕਰਦੀ ਹੈ।
ਜੀ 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 ਨੇਹਾ, ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿੰਨੇ ਚਿਰ ਦਾ ਸਮਾਂ ਦਿੱਤਾ ਹੈ ਪੰਜਾਬ ਪੁਲਿਸ ਨੂੰ ਇਹ ਪੂਰਾ ਵੇਰਵਾ ਤਿਆਰ ਕਰਨ ਲਈ?
ਜੀ ਜੀ ਬਿਲਕੁਲ, ਹੁਣੇ ਫਿਲਹਾਲ ਜਿਹੜੀ ਅਗਲੀ ਤਾਰੀਖ ਹੈਗੀ ਉਹ ਪੱਚੀ ਸਤੰਬਰ ਹੈਗੀ ਇਸ ਕੇਸ ਦੇ ਵਿੱਚ, ਤੇ ਹੁਣ ਫਿਲਹਾਲ ਉਸ ਤਾਰੀਖ ਤੱਕ ਇਹਨਾਂ ਨੂੰ ਜਿਹੜੀ ਰਿਪੋਰਟ ਦਰਜ ਕਰਨੀ ਪਵੇਗੀ। ਲੇਕਿਨ ਵੱਡਾ ਸਵਾਲ ਹੈਗੀ ਹੈ ਕਿਉਂਕਿ ਹੁਣੇ ਤੱਕ ਪੰਜਾਬ ਪੁਲਿਸ ਨੇ ਜੋ ਵੀ ਕਾਰਵਾਈ ਕੀਤੀ ਹੈ ਉਹਨਾਂ ਦੇ ਵਿੱਚੋਂ ਇਹੀ ਜਿਹੜੇ ਇਲਜ਼ਾਮ ਲੱਗਦੇ ਰਹੇ ਨੇ ਪੰਜਾਬ ਪੁਲਿਸ ਤੇ ਕਿ ਸਿਰਫ ਉਹ ਛੋਟੇ ਜੋ ਹੈਗੀਆਂ ਲੋਕ ਹੈਗੇ ਨੇ ਜਾਂ ਜੋ ਜੋ ਨਸ਼ਾ ਕਰਦੇ ਨੇ ਉਹਨਾਂ ਨੂੰ ਹੀ ਅਰੈਸਟ ਕਰ ਕਰਕੇ ਉਹਨਾਂ ਦੇ ਖਿਲਾਫ ਪਰਚੇ ਕਰੀ ਜਾ ਰਹੇ ਨੇ, ਚਲਾਨ ਹੋ ਰਿਹਾ।
ਜੀ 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 ਜੀ
ਲੇਕਿਨ ਹੁਣ ਤੱਕ ਇਸ ਕੇਸ ਦੇ ਵਿੱਚ ਜੋ ਵੱਡਾ ਕੋਈ ਜਿਹੜਾ ਹੈਗਾ ਜੋ ਨਾਮ ਜਿਹੜੇ ਕਿ ਆਰੋਪ ਲੱਗ ਰਹੇ ਨੇ ਕਿ ਲੀਡਰਸ ਇਨਵੋਲਵ ਨੇ ਜਾਂ ਇੱਕ ਮਾਫੀਆ ਇਨਵੋਲਵ ਹੈ, ਉਹਨਾਂ ਦਾ ਨਾਮ ਜਿਹੜਾ ਸਾਫ਼ ਨਹੀਂ ਹੋ ਪਾਇਆ। ਤੇ ਹੁਣ ਹਾਈ ਕੋਰਟ ਨੇ ਜਿਹੜੇ ਨਿਰਦੇਸ਼ ਜਾਰੀ ਕੀਤੇ ਨੇ, ਕੀ ਪੰਜਾਬ ਪੁਲਿਸ ਉਸ ਦੇ ਉੱਤੇ ਖਰਾ ਉਤਰ ਪਾਏਗੀ, ਉਹਨਾਂ ਤੇ ਕੀ ਕਾਰਵਾਈ ਰਹੇਗੀ, ਇਹ ਦੇਖਣਾ ਰਹੇਗਾ।
ਜੀ ਜੀ ਜੀ।